ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ video CIVICS S S T G K ਨਾਲ ਸੰਬੰਧਿਤ ਹੈ। ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਪਚਵੰਜਾ ਮਹੱਤਵਪੂਰਨ ਪ੍ਰਸ਼ਨਾਂ ਬਾਰੇ ਗੱਲਬਾਤ ਕਰਾਂਗੀ, ਜੋ ਪੀਟੈਟ ਦੋ, ਪੰਜਾਬ ਪੁਲਿਸ ਕਲਰਕ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਦੇ ਲਈ ਬੜੇ ਲਾਹੇਵੰਦ ਹੋਣਗੇ। ਭਾਰਤੀ ਸੰਵਿਧਾਨ ਦੇ ਪਿਤਾ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਭਾਰਤੀ ਸੰਵਿਧਾਨ ਦਾ ਨਿਰਮਾਤਾ ਕੌਣ ਹੈ? ਜਾਂ ਭਾਰਤੀ ਸੰਵਿਧਾਨ ਦੇ ਪਿਤਾ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ doctor B R Ambedkar, Bhim Rao Ambedkar. Bharat ਵਿੱਚ ਵੋਟ ਪਾਉਣ ਦੀ ਘੱਟੋ ਘੱਟ ਉਮਰ ਕਿੰਨੀ ਹੈ? ਘੱਟੋ ਘੱਟ ਉਮਰ ਹੁਣ ਕਿੰਨੀ ਹੈ? ਕਿੰਨੇ ਸਾਲ ਦਾ ਜਿਹੜਾ ਅਠਾਰਾਂ ਸਾਲ ਹੈ ਜੀ, ਅਠਾਰਾਂ ਸਾਲ ਦਾ ਵਿਅਕਤੀ ਜਿਹੜਾ ਹੈ ਉਹ ਵੋਟ ਪਾ ਸਕਦਾ ਹੈ। ਭਾਰਤ ਵਿੱਚ ਲੋਕ ਸਭਾ ਦੇ ਮੈਂਬਰਾਂ ਦੀ ਮਿਆਦ ਕਿੰਨੀ ਹੁੰਦੀ ਹੈ? ਪੰਜ ਸਾਲ। ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਸਮਾਨਤਾ ਦੇ ਅਧਿਕਾਰ ਨਾਲ ਸੰਬੰਧਿਤ ਹੈ? ਅਨੁਛੇਦ ਜਾਂ ਧਾਰਾ ਹੈ ਚੌਦਾਂ। ਤਾਂ ਚੌਦਾਂ ਜਿਹੜਾ ਅਨੁਛੇਦ ਹੈ ਉਹ ਸਮਾਨਤਾ ਦੇ ਅਧਿਕਾਰ ਨਾਲ ਸੰਬੰਧਿਤ ਹੈ। ਧਾਰਾ ਕਿੰਨੀ ਹੈ? ਚੌਦਾਂ। ਅਗਲਾ ਪ੍ਰਸ਼ਨ, ਭਾਰਤ ਵਿੱਚ ਕੇਂਦਰੀ ਮੰਤਰੀ ਪਰਿਸ਼ਦ ਦਾ ਮੁਖੀ ਕੌਣ ਹੈ? ਤਾਂ ਕੇਂਦਰੀ ਮੰਤਰੀ ਪਰਿਸ਼ਦ ਦਾ ਮੁਖੀ ਪ੍ਰਧਾਨ ਮੰਤਰੀ ਹੁੰਦਾ ਹੈ। ਭਾਰਤ ਵਿੱਚ ਇੱਕ ਰਾਜਨੀਤਿਕ ਪਾਰਟੀ ਬਣਾਉਣ ਦੇ ਲਈ ਘੱਟੋ ਘੱਟ ਕਿੰਨੇ ਮੈਂਬਰਾਂ ਦੀ ਲੋੜ ਹੁੰਦੀ ਹੈ? ਜੇ ਅਸੀਂ ਇੱਕ ਆਪਣੀ ਰਾਜਨੀਤਿਕ ਪਾਰਟੀ ਬਣਾਉਣੀ ਹੈ ਤਾਂ ਸਾਡੇ ਕੋਲ ਕਿੰਨੇ ਮੈਂਬਰ ਹੋਣੇ ਚਾਹੀਦੇ ਨੇ? ਤਾਂ ਸੌ ਮੈਂਬਰ, ਘੱਟੋ ਘੱਟ ਸੌ ਮੈਂਬਰ ਹੋਣੇ ਚਾਹੀਦੇ ਨੇ, ਤਾਂ ਜੋ ਅਸੀਂ ਆਪਣੀ ਨਵੀਂ ਰਾਜਨੀਤਿਕ ਪਾਰਟੀ ਬਣਾ ਸਕੀਏ। ਅਗਲਾ ਪ੍ਰਸ਼ਨ, ਸਰਹੱਦੀ ਗਾਂਧੀ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ ਜੀ ਖਾਨ ਅਬਦੁਲ ਗਫਾਰ ਖਾਨ। ਆਜ਼ਾਦੀ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਲੋਕ ਹਲਕਾ ਕਿਹੜਾ ਹੈ? ਤਾਂ ਲੋਕ ਹਲਕਾ ਹੈ ਮਲਕਾਜਗਿਰੀ, ਤੇਲੰਗਾਨਾ 'ਚ ਹੈ। ਮਲਕਾਜਗਿਰੀ ਤੇਲੰਗਾਨਾ ਦਾ ਇਲਾਕਾ ਹੈ ਜੋ ਸਭ ਤੋਂ ਵੱਡਾ ਲੋਕ ਸਭਾ ਹਲਕਾ ਹੈ।
ਲੋਕ ਸਭਾ ਦੀ ਵੱਧ ਤੋਂ ਵੱਧ ਮੈਂਬਰ ਜਾਂ ਤਾਕਤ ਕਿੰਨੀ ਹੈ? ਲੋਕ ਸਭਾ ਦੇ ਵੱਧ ਤੋਂ ਵੱਧ ਮੈਂਬਰ ਜਾਂ ਤਾਕਤ ਕਿੰਨੀ ਹੁੰਦੀ ਹੈ? ਪੰਜ ਸੌ ਬਵੰਜਾ ਜਿਹੜੇ ਮੈਂਬਰ ਹੋ ਸਕਦੇ ਨੇ, ਪੰਜ ਸੌ ਬਵੰਜਾ ਮੈਂਬਰ। ਰਾਜ ਸਭਾ ਦਾ ਮੈਂਬਰ ਬਣਨ ਦੇ ਯੋਗ ਹੋਣ ਲਈ ਘੱਟੋ ਘੱਟ ਕਿੰਨੀ ਉਮਰ ਚਾਹੀਦੀ ਹੈ? ਤਾਂ ਤੀਹ ਸਾਲ ਦੀ ਉਮਰ ਚਾਹੀਦੀ ਹੈ। ਵੋਟ ਪਾਉਣ ਦੇ ਲਈ ਉਮਰ ਅਠਾਰਾਂ ਸਾਲ ਚਾਹੀਦੀ ਹੈ। ਰਾਜ ਸਭਾ ਦਾ ਮੈਂਬਰ ਬਣਨਾ ਹੈ ਤਾਂ ਵਿਅਕਤੀ ਦੀ ਉਮਰ ਜਿਹੜੀ ਹੈ ਉਹ ਤੀਹ ਸਾਲ ਹੋਣੀ ਚਾਹੀਦੀ ਹੈ। ਭਾਰਤ ਦੇ ਰਾਸ਼ਟਰਪਤੀ ਨੂੰ ਅਹੁਦੇ ਦੀ ਸਹੁੰ ਕੌਣ ਚੁਕਾਉਂਦਾ ਹੈ? ਜਦੋਂ ਜਿੱਤ ਜਾਂਦਾ ਹੈ ਤਾਂ ਅਹੁਦੇ ਦੀ ਸਹੁੰ ਕੌਣ ਚੁਕਾਉਂਦਾ ਹੈ? ਭਾਰਤ ਦਾ ਮੁੱਖ ਜੱਜ। ਭਾਰਤੀ ਸੰਸਦ ਦੇ ਉੱਪਰਲੇ ਸਦਨ ਨੂੰ ਕੀ ਕਹਿੰਦੇ ਨੇ? ਸਾਡੇ ਸੰਸਦ ਦੇ ਦੋ ਸਦਨ ਨੇ, ਹੇਠਲਾ ਰਾਜ ਸਭਾ, ਉੱਪਰਲੇ ਸਦ ਸੌਰੀ ਹੇਠਲਾ ਲੋਕ ਸਭਾ, ਉੱਪਰਲੇ ਸਦਨ ਨੂੰ ਕਿਹਾ ਜਾਂਦਾ ਹੈ ਰਾਜ ਸਭਾ। ਤਾਂ ਭਾਰਤੀ ਸੰਸਦ ਦੇ ਦੋ ਸਦਨ ਨੇ, ਲੋਕ ਸਭਾ ਲੋਕਾਂ ਦਾ ਤੇ ਰਾਜ ਸਭਾ। ਰਾਜ ਸਭਾ ਦਾ ਅਹੁਦੇਦਾਰ ਚੇਅਰਮੈਨ ਕੌਣ ਹੈ? ਭਾਰਤ ਦਾ ਉਪ ਰਾਸ਼ਟਰਪਤੀ। ਜਦੋਂ ਕਿਸੇ ਰਾਜ ਵਿੱਚ ਸੰਵਿਧਾਨਿਕ ਮਸ਼ੀਨਰੀ ਟੁੱਟ ਜਾਂਦੀ ਹੈ ਤਾਂ ਰਾਸ਼ਟਰਪਤੀ ਸ਼ਾਸਨ ਦੀ ਮਿਆਦ ਕਿੰਨੀ ਹੁੰਦੀ ਹੈ? ਜਦੋਂ ਉੱਥੇ ਰਾਜ ਕਿਸੇ ਵੀ ਪਾਰਟੀ ਦਾ ਰਾਜ ਖਤਮ ਹੋ ਜਾਂਦਾ ਹੈ, ਰਾਸ਼ਟਰਪਤੀ ਲਾਗੂ ਹੁੰਦਾ ਹੈ। ਰਾਸ਼ਟਰਪਤੀ ਸ਼ਾਸਨ ਕਾਲ ਕਿੰਨੀ ਦੇਰ ਲਈ? ਛੇ ਮਹੀਨੇ, ਵੱਧ ਤੋਂ ਵੱਧ ਤਿੰਨ ਸਾਲ ਲਈ ਵਧਾਇਆ ਜਾ ਸਕਦਾ ਹੈ। ਰਾਸ਼ਟਰਪਤੀ ਸ਼ਾਸਨ ਜਿਹੜਾ ਹੈ ਉਹ ਘੱਟ ਤੋਂ ਘੱਟ ਛੇ ਮਹੀਨੇ, ਵੱਧ ਤੋਂ ਵੱਧ ਤਿੰਨ ਸਾਲ। ਭਾਰਤ ਦਾ ਸਭ ਤੋਂ ਵੱਡਾ ਨਾਗਰਿਕ ਪੁਰਸਕਾਰ ਕਿਹੜਾ ਹੈ? ਤਾਂ ਉਹ ਹੈ ਜੀ ਭਾਰਤ ਰਤਨ। ਭਾਰਤ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਕੌਣ ਸੀ? ਸ਼੍ਰੀਮਤੀ ਇੰਦਰਾ ਗਾਂਧੀ ਭਾਰਤ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਸਨ। ਸਭ ਤੋਂ ਵੱਡਾ ਨਾਗਰਿਕ ਪੁਰਸਕਾਰ, ਨਾਗਰਿਕ ਅਵਾਰਡ ਹੈਗਾ ਹੈ ਜੀ ਭਾਰਤ ਰਤਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਪ੍ਰਸ਼ਨ ਨੰਬਰ ਸਤਾਰਾਂ ਦੇਖਦੇ ਹਾਂ ਜੀ। ਭਾਰਤ ਦੇ ਕਿਸ ਰਾਜ ਵਿੱਚ ਦੋ ਸਦਨਾਂ ਵਾਲੀ ਵਿਧਾਨ ਸਭਾ ਹੈ? ਤਾਂ ਉਸ ਦਾ ਉੱਤਰ ਹੈ ਜੀ ਕਰਨਾਟਕ। ਭਾਰਤ ਵਿੱਚ ਰਾਜ ਬਣਾਉਣ ਜਾਂ ਖਤਮ ਕਰਨ ਦੀ ਸ਼ਕਤੀ ਕਿਸ ਕੋਲ ਹੈ? ਸੰਸਦ ਦੇ ਕੋਲ। ਰਾਜ ਬਣਾਉਣਾ ਤੇ ਖਤਮ ਕਰਨ ਦੀ ਸ਼ਕਤੀ ਸੰਸਦ ਦੇ ਮੈਂਬਰਾਂ ਦੇ ਕੋਲ ਹੈ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਭਾਰਤੀ ਸੰਵਿਧਾਨ ਦੇ ਕਿਹੜੀ ਅਨੁਸੂਚੀ ਵਿੱਚ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਨਾਂ ਦਰਜ ਹਨ? ਤਾਂ ਉਹ ਪਹਿਲੀ ਅਨੁਸੂਚੀ ਹੈ ਜੀ। ਭਾਰਤੀ ਸੰਵਿਧਾਨ ਦਾ ਕਿਹੜਾ ਹਿੱਸਾ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਹੈ? ਭਾਗ ਤਿੰਨ। ਸੰਵਿਧਾਨ ਦੀਆਂ ਅਨੁਸੂਚੀਆਂ ਤੇ ਭਾਗ, ਇਹ ਇੱਕ ਅਲੱਗ ਵੀਡੀਓ ਮੇਰੇ ਚੈਨਲ ਤੇ ਹੈ, ਤੁਸੀਂ ਦੇਖ ਸਕਦੇ ਹੋ। ਬੜੀ ਇੰਪੋਰਟੈਂਟ ਵੀਡੀਓ ਹੈ ਔਰ ਇਹਦੇ ਚੋਂ ਕਈ ਪ੍ਰਸ਼ਨ ਜਿਹੜੇ ਨੇ ਪੇਪਰਾਂ 'ਚ ਪੁੱਛੇ ਵੀ ਜਾਂਦੇ ਹਨ। ਰਾਸ਼ਟਰਪਤੀ ਦੁਆਰਾ ਰਾਜ ਸਭਾ ਲਈ ਨਾਮਜ਼ਦ ਕੀਤੇ ਜਾ ਸਕਣ ਵਾਲੇ ਮੈਂਬਰਾਂ ਦੀ ਵੱਧ ਤੋਂ ਵੱਧ ਗਿਣਤੀ ਕਿੰਨੀ ਹੋ ਸਕਦੀ ਹੈ ਜੀ? ਬਾਰਾਂ। ਭਾਰਤ ਦਾ ਪਹਿਲਾ ਰਾਸ਼ਟਰਪਤੀ ਕੌਣ ਸੀ? ਡਾਕਟਰ ਰਾਜੇਂਦਰ ਪ੍ਰਸਾਦ ਭਾਰਤ ਦੇ ਪਹਿਲੇ ਰਾਸ਼ਟਰਪਤੀ ਸਨ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਸੋ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰੋ ਜੀ। ਭਾਰਤ ਵਿੱਚ ਅਪੀਲ ਦੀ ਸਭ ਤੋਂ ਉੱਚੀ ਅਦਾਲਤ ਕਿਹੜੀ ਹੈ? ਤਾਂ ਉਹ ਹੈ ਭਾਰਤ ਦੀ ਸੁਪਰੀਮ ਕੋਰਟ। ਹਾਈ ਕੋਰਟ ਦੇ ਫੈਸਲਿਆਂ ਦੇ ਵਿਰੁੱਧ ਅਸੀਂ ਜਿਹੜਾ ਹੈ ਸੁਪਰੀਮ ਕੋਰਟ ਜਿਹੜੀ ਹੈ ਜਾ ਸਕਦੇ ਹਾਂ, ਅਪੀਲ ਕਰ ਸਕਦੇ ਹਾਂ। ਭਾਰਤ ਵਿੱਚ ਲੋਕ ਸਭਾ ਭੰਗ ਕਰਨ ਦੀ ਸ਼ਕਤੀ ਕਿਸ ਕੋਲ ਹੈ? ਤਾਂ ਲੋਕ ਸਭਾ ਭੰਗ ਕਰਨ ਦੀ ਸ਼ਕਤੀ ਕਿਸ ਕੋਲ ਹੈ ਜੀ? ਰਾਸ਼ਟਰਪਤੀ ਕੋਲ ਹੈ। ਰਾਸ਼ਟਰਪਤੀ ਜੋ ਹੈ ਉਹ ਲੋਕ ਸਭਾ ਭੰਗ ਕਰ ਸਕਦਾ ਹੈ। ਚੌਵੀ ਪ੍ਰਸ਼ਨ ਆਪਾਂ ਕਰ ਲਏ ਨੇ ਪਚਵੰਜਾ ਦੇ ਵਿੱਚੋਂ। ਰਾਜ ਸਭਾ ਦੇ ਮੈਂਬਰ ਦੀ ਮਿਆਦ ਕਿੰਨੀ ਹੁੰਦੀ ਹੈ? ਕਿੰਨੇ ਸਾਲ ਦੇ ਲਈ ਚੁਣੇ ਜਾਂਦੇ ਨੇ? ਛੇ ਸਾਲ ਲਈ। ਔਰ ਮੈਂਬਰ ਬਣਨ ਦੇ ਲਈ ਉਮਰ ਕਿੰਨੀ ਦੱਸੀ ਸੀ? ਤੀਹ ਸਾਲ। ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਕੌਣ ਹਨ? ਸ਼੍ਰੀ ਨਰਿੰਦਰ ਮੋਦੀ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਹਨ। ਰਾਜ ਸਭਾ ਦਾ ਮੈਂਬਰ ਬਣਨ ਦੇ ਲਈ ਉਮਰ ਤੀਹ ਸਾਲ ਤੇ ਉਸ ਦੀ ਮਿਆਦ ਕਿੰਨੀ ਹੈ ਜੀ? ਛੇ ਸਾਲ ਜਿਹੜੀ ਉਸ ਦੀ ਮਿਆਦ ਹੈ। ਛੇ ਸਾਲ ਉਹ ਆਪਣੇ ਅਹੁਦੇ ਤੇ ਰਹਿ ਸਕਦਾ ਹੈ। ਖੇਤਰਫਲ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਲੋਕ ਸਭਾ ਹਲਕਾ ਕਿਹੜਾ ਹੈ? ਤਾਂ ਕਿਹੜਾ ਹੈ ਸਭ ਤੋਂ ਵੱਡਾ ਲੋਕ ਸਭਾ ਹਲਕਾ? ਲਦਾਖ। ਭਾਰਤ ਦੀ ਆਇਰਨ ਲੇਡੀ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ ਜਾਂ ਭਾਰਤ ਦੀ ਆਇਰਨ ਲੇਡੀ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ ਸ਼੍ਰੀਮਤੀ ਇੰਦਰਾ ਗਾਂਧੀ, ਜਿਹੜੀ ਭਾਰਤ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਸਨ। ਸੋ ਇਸ ਤਰ੍ਹਾਂ ਕੁਐਸਚਨ ਯਾਦ ਕਰੋ ਕਿ ਇੱਕ ਦੇ ਨਾਲ ਦੂਸਰਾ ਕੁਐਸਚਨ ਜਿਹੜਾ ਹੈ ਤੁਹਾਨੂੰ ਯਾਦ ਹੋ ਜਾਏ।
ਭਾਰਤ ਵਿੱਚ ਸੰਸਦ ਦੇ ਦੋ ਸੈਸ਼ਨਾਂ ਵਿਚਕਾਰ ਵੱਧ ਤੋਂ ਵੱਧ ਕਿੰਨਾ ਅੰਤਰਾਲ ਹੁੰਦਾ ਹੈ ਜਾਂ ਕਿੰਨਾ ਸਮਾਂ ਹੋ ਸਕਦਾ ਹੈ? ਛੇ ਮਹੀਨੇ। ਛੇ ਮਹੀਨੇ ਤੋਂ ਬਾਅਦ ਆਪਾਂ ਦੂਸਰਾ ਸੈਸ਼ਨ ਬੁਲਾ ਸਕਦੇ ਹਾਂ। ਭਾਰਤੀ ਸੰਵਿਧਾਨ ਦਾ ਕਿਹੜਾ ਹਿੱਸਾ ਰਾਜ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਨਾਲ ਸੰਬੰਧਿਤ ਹੈ? ਤਾਂ ਭਾਗ ਜਿਹੜਾ ਚੌਥਾ ਹੈ, ਰਾਜ ਦੀ ਨੀਤੀ ਨਿਰਦੇਸ਼ਨ ਸਿਧਾਂਤਾਂ ਦੇ ਨਾਲ ਸੰਬੰਧਿਤ ਹੈ। ਅਗਲਾ ਪ੍ਰਸ਼ਨ, ਲੋਕ ਸਭਾ ਲਈ ਨਾਮਜ਼ਦ ਕੀਤੇ ਜਾ ਸਕਣ ਵਾਲੇ ਐਂਗਲੋ ਇੰਡੀਅਨ ਦੀ ਵੱਧ ਤੋਂ ਵੱਧ ਗਿਣਤੀ ਕਿੰਨੀ ਹੋ ਸਕਦੀ ਹੈ? ਤਾਂ ਦੋ ਮੈਂਬਰ ਐਂਗਲੋ ਇੰਡੀਅਨ ਦੇ ਆਪਾਂ ਚੁਣ ਸਕਦੇ ਹਾਂ। ਭਾਰਤੀ ਸੰਵਿਧਾਨ ਦੀ ਕਿਸ ਸੋਧ ਨੇ ਵੋਟ ਪਾਉਣ ਦੀ ਉਮਰ ਇੱਕੀ ਤੋਂ ਘਟਾ ਕੇ ਅਠਾਰਾਂ ਕਰ ਦਿੱਤੀ? ਪਹਿਲਾਂ ਵੋਟ ਪਾਉਣ ਦੀ ਉਮਰ ਇੱਕੀ ਸਾਲ ਸੀ, ਹੁਣ ਅਠਾਰਾਂ ਕਰ ਦਿੱਤੀ ਗਈ। ਉਹ ਹੈ ਜੀ ਇਕਾਹਠਵਾਂ ਸੋਧ ਐਕਟ ਉੱਨੀ ਸੌ ਅਠਾਸੀ। ਇਸ ਰਾਹੀਂ ਨਾਗਰਿਕ ਇੱਕੀ ਸਾਲ ਪਹਿਲਾਂ ਸੀ ਵੋਟ ਪਾਉਣ ਦੀ ਉਮਰ, ਹੁਣ ਅਠਾਰਾਂ ਕਰ ਦਿੱਤੀ ਗਈ। ਭਾਰਤੀ ਸੰਵਿਧਾਨ ਦੀ ਕਿਸ ਸੋਧ ਨੇ ਪੰਚਾਇਤੀ ਰਾਜ ਪ੍ਰਣਾਲੀ ਦੀ ਸਥਾਪਨਾ ਕੀਤੀ? ਤਾਂ ਤਿਹੱਤਰਵਾਂ ਸੋਧ ਐਕਟ ਹੈ ਜੀ ਉੱਨੀ ਸੌ ਬਾਨਵੇਂ, ਪੰਚਾਇਤੀ ਰਾਜ ਦੀ ਸਥਾਪਨਾ ਹੋਈ ਇਸ ਐਕਟ ਅਧੀਨ। ਭਾਰਤ ਦੇ ਮਿਜ਼ਾਈਲ ਮੈਨ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਮਿਜ਼ਾਈਲ ਮੈਨ ਹੈ ਡਾਕਟਰ ਏ ਪੀ ਜੇ ਅਬਦੁਲ ਕਲਾਮ। ਇਹਨਾਂ ਨੂੰ ਮਿਜ਼ਾਈਲ ਮੈਨ ਦੇ ਵਜੋਂ ਜਾਣਿਆ ਜਾਂਦਾ ਹੈ। ਭਾਰਤ ਦਾ ਇੱਕੋ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜਾ ਹੈ ਜਿੱਥੇ ਹਾਈ ਕੋਰਟ ਹੈ? ਤਾਂ ਉਹ ਹੈ ਜੀ ਦਿੱਲੀ। ਦਿੱਲੀ ਦਾ ਰਾਸ਼ਟਰੀ ਰਾਜਧਾਨੀ ਖੇਤਰ, ਇੱਥੇ ਹਾਈ ਕੋਰਟ ਹੈ। ਭਾਰਤ ਵਿੱਚ ਸ਼ਾਂਤੀ ਦੇ ਪੁਰਖ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਸ਼ਾਂਤੀ ਦਾ ਪੁਰਖ ਹੈ ਜੀ ਮਹਾਤਮਾ ਗਾਂਧੀ। ਦਿੱਲੀ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਇੱਥੇ ਹਾਈ ਕੋਰਟ ਵੀ ਹੈ ਤੇ ਸੁਪਰੀਮ ਕੋਰਟ ਵੀ ਹੈ। ਇੱਕੋ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਜਿੱਥੇ ਹਾਈ ਕੋਰਟ ਹੈ। ਭਾਰਤ ਦੀ ਬੁਲਬੁਲ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਭਾਰਤ ਦੀ ਬੁਲਬੁਲ ਦਾ ਅਵਾਰਡ ਜਿਹੜਾ ਹੈ ਉਹ ਸਰੋਜਨੀ ਨਾਇਡੂ ਨੂੰ ਦਿੱਤਾ ਗਿਆ ਹੈ। ਆਬਾਦੀ ਦੇ ਹਿੱਸੇ ਜਾਂ ਆਬਾਦੀ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਛੋਟਾ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜਾ ਹੈ? ਲਕਸ਼ਦੀਪ। ਲਕਸ਼ਦੀਪ ਜਨਸੰਖਿਆ ਦੇ ਹਿਸਾਬ ਦੇ ਨਾਲ ਸਭ ਤੋਂ ਛੋਟਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਕਮੈਂਟ ਬਾਕਸ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ।
ਲੋਕ ਨਾਇਕ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ। ਭਾਰਤੀ ਸੰਵਿਧਾਨ ਦਾ ਕਿਹੜਾ ਲੇਖ ਸ਼ੋਸ਼ਣ ਵਿਰੁੱਧ ਅਧਿਕਾਰ ਨਾਲ ਸੰਬੰਧਿਤ ਹੈ? ਤਾਂ ਧਾਰਾ ਤੇਈ ਅਤੇ ਧਾਰਾ ਚੌਵੀ ਜਿਹੜਾ ਹੈ ਸ਼ੋਸ਼ਣ ਵਿਰੁੱਧ ਅਧਿਕਾਰ ਦੇ ਨਾਲ ਸੰਬੰਧਿਤ ਹੈ ਭਾਰਤੀ ਸੰਵਿਧਾਨ ਦੀ। ਸੋ ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ। ਇਹ ਜੋ ਇਹਨਾਂ ਨੂੰ ਉਪਾਧੀਆਂ ਜਾਂ ਇਹਨਾਂ ਦੇ ਨਾਮ ਨੇ, ਇਹ ਤੁਸੀਂ ਯਾਦ ਰੱਖਣੇ ਨੇ। ਲੋਕ ਨਾਇਕ ਕਿਸ ਨੂੰ ਕਹਿੰਦੇ ਨੇ? ਭਾਰਤ ਦੇ ਬਿਸਮਾਰਕ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਬਿਸਮਾਰਕ ਸਰਦਾਰ ਵੱਲਭ ਭਾਈ ਪਟੇਲ। ਖੇਤਰਫਲ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਛੋਟਾ ਵੱਡਾ ਰਾਜ ਕਿਹੜਾ ਹੈ? ਤਾਂ ਉਹ ਹੈ ਜੀ ਰਾਜਸਥਾਨ। ਖੇਤਰਫਲ ਦੇ ਹਿਸਾਬ ਦੇ ਨਾਲ ਸਭ ਤੋਂ ਵੱਡਾ ਰਾਜ ਰਾਜਸਥਾਨ ਹੈ। ਬਿਆਲੀ ਪ੍ਰਸ਼ਨ ਮੈਂ ਤੁਹਾਨੂੰ ਕਰਵਾ ਚੁੱਕੀ ਹਾਂ, ਜਿਹੜੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੇ ਵਿੱਚ ਬੜੀ ਵਾਰ ਪੁੱਛੇ ਗਏ ਹਨ। ਪ੍ਰਸ਼ਨ ਨੰਬਰ ਤਰਤਾਲੀ ਵੱਲ ਵਧਦੇ ਹਾਂ। ਭਾਰਤ ਦੀ ਮਿਜ਼ਾਈਲ ਔਰਤ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਭਾਰਤ ਦੀ ਮਿਜ਼ਾਈਲ ਔਰਤ ਤਾਂ ਉਹ ਹੈ ਡਾਕਟਰ ਟੈਸੀ ਥਾਮਸ। ਭਾਰਤੀ ਸੰਵਿਧਾਨ ਦੇ ਵਿੱਚ ਕਿਸ ਸੋਧ ਨੇ ਦਲ ਬਦਲੀ ਵਿਰੋਧੀ ਕਾਨੂੰਨ ਪਾਸ ਕੀਤਾ ਹੈ? ਤਾਂ ਬਵੰਜਵਾਂ ਸੋਧ ਐਕਟ ਉੱਨੀ ਸੌ ਪਚਾਸੀ, ਇਸ ਦੇ ਅਨੁਸਾਰ ਦਲ ਬਦਲੀ ਦੇ ਵਿਰੁੱਧ ਜਿਹੜਾ ਹੈ ਉਹ ਕਾਨੂੰਨ ਪਾਸ ਕੀਤਾ ਹੈ ਭਾਰਤੀ ਸੰਵਿਧਾਨ ਨੇ। ਭਾਰਤ ਦੀ ਮਿਜ਼ਾਈਲ ਜਿਹੜੀ ਔਰਤ ਹੈ ਡਾਕਟਰ ਟੇਸੀ ਥਾਮਸ। ਭਾਰਤ ਵਿੱਚ ਕਿਸੇ ਰਾਜ ਵਿਧਾਨ ਸਭਾ ਦੇ ਮੈਂਬਰ ਦਾ ਕਾਰਜਕਾਲ ਕਿੰਨਾ ਹੈ? ਪੰਜ ਸਾਲ। ਕਿਸੇ ਭਾਰਤੀ ਰਾਜ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ? ਤਾਂ ਪਹਿਲੀ ਮਹਿਲਾ ਮੁੱਖ ਮੰਤਰੀ ਸੀ ਉੱਤਰ ਪ੍ਰਦੇਸ਼ ਦੀ ਸੁਚੇਤਾ ਕਿਰਪਲਾਨੀ। ਸੁਚੇਤਾ ਕਿਰਪਲਾਨੀ ਜੋ ਹੈ ਉਹ ਉੱਤਰ ਪ੍ਰਦੇਸ਼ ਦੀ ਸੀ। ਭਾਰਤ ਦੇ ਵਾਟਰਮੈਨ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਵਾਟਰਮੈਨ ਹੈ ਰਜਿੰਦਰ ਸਿੰਘ। ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਸੰਵਿਧਾਨਿਕ ਉਪਚਾਰਾਂ ਦੇ ਅਧਿਕਾਰ ਨਾਲ ਸੰਬੰਧਿਤ ਹੈ? ਤਾਂ ਬੱਤੀ, ਇਹ ਸੰਵਿਧਾਨਿਕ ਉਪਚਾਰਾਂ ਦੇ ਅਨੁਛੇਦ ਨਾਲ ਸੰਬੰਧਿਤ ਹੈ। ਇਸ ਚੈਨਲ ਤੇ ਮੈਂ ਤੁਹਾਨੂੰ history, general knowledge, current affairs, CIVICS ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਭਾਰਤ ਦੇ ਗ੍ਰੈਂਡ ਓਲਡ ਮੈਨ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਉਹ ਹੈ ਦਾਦਾ ਭਾਈ ਨਾਰੋਜੀ। ਆਬਾਦੀ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? ਮੁੰਬਈ। ਆਬਾਦੀ ਦੇ ਹਿਸਾਬ ਨਾਲ ਮੁੰਬਈ ਹੈ। ਇਸ ਚੈਨਲ ਤੇ ਮੈਂ ਪੰਜਾਬੀ ਹਿਸਟਰੀ ਤੇ CIVICS ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ ਲਈ ਬੜੇ ਲਾਹੇਵੰਦ ਸਿੱਧ ਹੋਣਗੇ, ਤਾਂ ਤੁਸੀਂ ਮੌਕ ਟੈਸਟ ਵੀ ਜ਼ਰੂਰ ਕਰਨੇ ਹਨ। ਪਲੇਲਿਸਟ ਵਿੱਚ ਜਾਓਗੇ ਤਾਂ ਤੁਹਾਡੇ ਨਾਲ ਸੰਬੰਧਿਤ ਕਾਫੀ ਮੈਟਰ ਤੁਹਾਨੂੰ ਮਿਲ ਜਾਏਗਾ। ਪ੍ਰਸ਼ਨ ਨੰਬਰ ਇਕਵੰਜਾ, ਏਸ਼ੀਆ ਦੀ ਰੋਸ਼ਨੀ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਏਸ਼ੀਆ ਦੀ ਰੋਸ਼ਨੀ ਹੈ ਭਗਵਾਨ ਮਹਾਤਮਾ ਬੁੱਧ। ਭਾਰਤੀ ਸੰਵਿਧਾਨ ਦੀ ਕਿਹੜੀ ਧਾਰਾ ਬੱਚਿਆਂ ਲਈ ਸਿੱਖਿਆ ਦੇ ਅਧਿਕਾਰ ਨਾਲ ਸੰਬੰਧਿਤ ਹੈ? ਤਾਂ ਧਾਰਾ ਪੰਤਾਲੀ ਬੱਚਿਆਂ ਲਈ ਸਿੱਖਿਆ ਦੇ ਅਧਿਕਾਰ ਨਾਲ ਸੰਬੰਧਿਤ ਹੈ ਕਿ ਛੇ ਤੋਂ ਚੌਦਾਂ ਸਾਲ ਦੇ ਹਰ ਬੱਚੇ ਨੂੰ ਜਿਹੜੀ ਹੈ ਉਹ ਸਿੱਖਿਆ ਦਿੱਤੀ ਜਾਏਗੀ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਪ੍ਰਸ਼ਨ ਨੰਬਰ ਤਰਵੰਜਾ, ਭਾਰਤ ਦਾ ਪੰਛੀ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤ ਦਾ ਪੰਛੀ ਹੈ ਜੀ ਡਾਕਟਰ ਸਲੀਮ ਅਲੀ। ਭਾਰਤੀ ਸੰਵਿਧਾਨ ਦਾ ਦੀ ਕਿਹੜੀ ਧਾਰਾ ਗ੍ਰਾਮੀਣ ਪੰਚਾਇਤ ਦੀ ਸਥਾਪਨਾ ਨਾਲ ਸੰਬੰਧਿਤ ਹੈ? ਧਾਰਾ ਹੈ ਜੀ ਦੋ ਸੌ ਤਰਤਾਲੀ ਬੀ। ਦੋ ਸੌ ਤਰਤਾਲੀ ਬੀ ਇਹ ਪਿੰਡਾਂ ਵਿੱਚ ਜੋ ਪੰਚਾਇਤਾਂ, ਗ੍ਰਾਮ ਪੰਚਾਇਤਾਂ ਦੀ ਸਥਾਪਨਾ ਦੇ ਨਾਲ ਸੰਬੰਧਿਤ ਧਾਰਾ ਹੈ ਭਾਰਤੀ ਸੰਵਿਧਾਨ ਦੀ, ਔਰ ਭਾਰਤ ਦਾ ਪੰਛੀ ਡਾਕਟਰ ਸਲੀਮ ਅਲੀ ਨੂੰ ਕਿਹਾ ਜਾਂਦਾ ਹੈ। ਲਾਸਟ ਕੁਐਸਚਨ ਅੱਜ ਦੀ ਵੀਡੀਓ ਦਾ, ਪਚਵੰਜਵਾਂ ਕੁਐਸਚਨ, ਭਾਰਤ ਦਾ ਪਹਿਲਾ ਨਾਗਰਿਕ ਹੋਣ ਦਾ ਮਾਣ ਕਿਸ ਨੂੰ ਪ੍ਰਾਪਤ ਹੈ? ਤਾਂ ਰਾਸ਼ਟਰਪਤੀ ਨੂੰ ਭਾਰਤ ਦੇ ਪਹਿਲੇ ਨਾਗਰਿਕ ਹੋਣ ਦਾ ਮਾਣ ਪ੍ਰਾਪਤ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪਚਵੰਜਾ ਮਹੱਤਵਪੂਰਨ ਪ੍ਰਸ਼ਨ ਕਰਾਏ ਨੇ ਜੋ CIVICS ਵਿਸ਼ੇ ਨਾਲ ਸੰਬੰਧਿਤ ਨੇ ਤੇ ਅਲੱਗ-ਅਲੱਗ ਮੁਕਾਬਲੇ ਦੀਆਂ ਪ੍ਰੀਖਿਆਵਾਂ 'ਚ ਇਹ ਪ੍ਰਸ਼ਨ ਕਈ ਵਾਰ ਪੁੱਛੇ ਵੀ ਗਏ ਨੇ। ਤੁਸੀਂ ਇਹ ਪ੍ਰਸ਼ਨ ਜ਼ਰੂਰ ਯਾਦ ਕਰਨੇ ਨੇ। ਕਮੈਂਟ ਬਾਕਸ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਇਸ ਤੋਂ ਇਲਾਵਾ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।